ਤਿਹਾਰੀ ਸੀਜ਼ਨ ਨੂੰ ਮੁੱਖ ਰੱਖਦੇ ਹੋਏ ਮਾਨਯੋਗ ਕਮਿਸ਼ਨਰ ਫੂਡ ਅਤੇ ਡਾਕਟ ਅਡਮਿਨਿਸਟ੍ਰੇਸ਼ਨ ਪੰਜਾਬ ਸ਼੍ਰੀ ਦਿਗਰਾਜ ਸਿੰਘ ਜੀ ਡੈਪਟੀ ਕਮਿਸ਼ਨਰ ਮੈਡਮ ਸਾਖਸ਼ੀ ਸਾਨੀ ਜੀ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਤੇ ਅਤੇ ਮਾਨਯੋਗ ਸਿਵਕ ਸਚਨ ਡਾਕਟਰ ਸੁਰਨਜੀਤ ਤਵੰਜੀ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅੱਜ ਜੋਸ਼ੀਦ ਵਿਭਾਗ ਦਾ ਫੂਡ ਸੇਫਟੀ ਰਿੰਗ ਹੈ ਉਸ ਦੇ ਵੱਲੋਂ ਅੱਜ ਜੋ ਹੈ ਇੱਕ ਸਪੈਸ਼ਲ ਇਨਪੁਟ ਦੇ ਉੱਤੇ ਰੀਡ ਕੀਤੀ ਗਈ ਸੀ ਜੋ ਕਿ ਅਸੀਂ ਪੁਲਿਸ ਸਟੇਸ਼ਨ ਲੋਪੋਕੇ ਦੇ ਮਦਦ ਦੇ ਨਾਲ ਪਿੰਡ ਟਪਿਆਲਾ ਵਿਖੇ ਰੀਡ ਕੀਤੀ ਹੈ ਜਿੱਥੇ ਇੱਕ ਸ਼ਿੰਦਰ ਸਿੰਘ ਨਾਮ ਦਾ ਵਿਅਕਤੀ ਜਿਸ ਨੂੰ ਸ਼ਿੰਦੀ ਕਹਿੰਦੇ ਹਨ ਸ਼ਿੰਦਰ ਸਿੰਘ ਸਾਨੂੰ ਬਸਨ ਸਿੰਘ ਉਸ ਨਾਮ ਦਾ ਵਿਅਕਤੀ ਜਿਹੜਾ ਹੈ ਖੋਆ ਬਣਾਉਣ ਦਾ ਕੰਮ ਕਰ ਰਿਹਾ ਸੀ ਔਰ ਉਸ ਕੋਲ ਜੋ ਕਿ ਮੌਕੇ ਤੇ ਗਈ ਹੈ ਟੀਮ ਤਾਂ ਲਗਭਗ 1 ਕੁਇੰਟਲ 65 ਕਿਲੋ ਦੇ ਕਰੀਬ ਕੁਝ ਆਪਿਆ ਹੋਇਆ ਸੀ ਔਰ ਨਾਲ ਹੀ ਜਿਹੜੇ 29 ਟੋੜੇ ਜੋ ਕਿ 25 ਕਿਜੀ ਈਚ ਦੇ ਸੀ ਸਕਿਮਰਲ ਪਾਊਡਰ ਦੇ ਸਨ ਔਰ 11 ਜੋ ਹੈ ਉਹ ਦੇ ਕੋਲ ਉਨਸਪਤੀ ਦੇ ਟੀਨ ਪਏ ਹੋਏ ਸਨ ਜੋ ਕਿ ਸਾਰੇ ਜਿਹੜੇ ਹੈ ਅਸੀਂ ਜਬਤ ਕਰ ਲਏ ਨੇ ਔਰ ਜਿਹੜਾ ਇੱਕ 465 ਕਿਲੋ ਦੇ ਕਰੀਬ ਜਿਹੜਾ ਖੋਇਆ ਉਹਨੂੰ ਡਿਸਟਰਾਏ ਕਰ ਦਿੱਤਾ ਗਿਆ ਔਰ ਨਾਲ ਦੇ ਨਾਲ ਇਹਨਾਂ ਦੇ ਸੈਂਪਲ ਲੈ ਲਏ ਗਏ ਆ ਔਰ ਇਹ ਜਿਹੜੇ ਸੈਂਪਲ ਹੈ ਇਹਨਾਂ ਨੂੰ ਜਿਹੜਾ ਹੈ ਫੂਲ ਲੈਬਰਾਟਰੀ ਖਰੜ ਭੇਜ ਕੇ ਉੱਥੋਂ ਜੋ ਵੀ ਇਹਨਾਂ ਦੀ ਐਨਾਲਿਸਿਸ ਰਿਪੋਰਟ ਆਏਗੀ ਉਸ ਤੇ ਜਿਹੜੀ ਹੈ ਬਣਦੀ ਸ਼ਿੰਦਰ ਸਿੰਘ ਦੇ ਉੱਪਰ ਕਾਰਵਾਈ ਕੀਤੀ ਜਾਏਗੀ ਉਪਰੋਕਤ ਤੋਂ ਇਲਾਵਾ ਸਾਡੇ ਵੱਲੋਂ ਤਿੰਨ ਹੋਰ ਜਿਹੜੇ ਹੈ ਉਹ ਸੈਂਪਲ ਲਏ ਗਏ ਹਨ ਜਿੰਨਾਂ ਵਿੱਚ ਰੋਸਟਡ ਬਰਫੀ ਹੈ ਔਰ ਸਿਲਵਰ ਲੀਫ ਦਾ ਸੀ ਜਿਹੜਾ ਹੈ ਚੈੱਕ ਜਿਹੜਾ ਹੈ ਕਰਵਾਉਣਾ ਹੈ ਕਿਉਂਕਿ ਜਿਹੜਾ ਵਰਕ ਲੱਗਿਆ ਹੁੰਦਾ ਉਹਦੇ ਵਿੱਚ ਵੀ ਕਈ ਵਾਰ ਜਿਹੜਾ ਹੈ ਸਿਲਵਰ ਦੀ ਜਗ੍ਹਾ ਨੀਂਹ ਹੁੰਦਾ ਵਰਕ ਲਗਾਇਆ ਹੁੰਦਾ ਸੋ ਉਹ ਅਸੀਂ ਸੈਂਪਲ ਇਕੱਤਰ ਕੀਤੇ ਹਨ ਇਹਨਾਂ ਸਾਰੇ ਸੈਂਪਲਸ ਨੂੰ ਅਸੀਂ ਫੂਲ ਲੈਬਰਾਟਰੀ ਕਰਨ ਜਾਂਚ ਦੇ ਲਈ ਭੇਜ ਦੇਣਾ ਹੈ ਔਰ ਜੋ ਵੀ ਰਿਪੋਰਟਸ ਆਣੀਆਂ ਉਹਨਾਂ ਤੇ ਜਿਹੜਾ ਹੈ ਬਣਦੀ ਕਾਰਵਾਈ ਕੀਤੀ ਜਾਏ।